ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਬੜਾ ਬਹੁਤ ਹੀ ਭਾਗਾਂ ਵਾਲਾ ਦਿਨ ਆ ਜੀ, ਜਿਹਨੂੰ ਅਸੀਂ ਚੌਥਾ ਥੰਮ੍ਹ ਭਾਰਤ ਦਾ ਮੰਨਦੇ ਆ। ਭਾਰਤ ਦਾ ਹੀ ਨਹੀਂ, ਪੂਰੇ ਵਰਲਡ ਦਾ ਚੌਥਾ ਥੰਮ੍ਹ ਜਿਹੜੀ ਮੀਡੀਆ ਗੀ, ਜਿਹਨੂੰ ਅਸੀਂ ਸੋਸ਼ਲ ਮੀਡੀਆ ਵੀ ਕਹਿੰਦੇ ਆ, ਪ੍ਰਿੰਟ ਮੀਡੀਆ ਵੀ ਕਹਿੰਦੇ ਆ, ਇਲੈਕਟ੍ਰੋਨਿਕ ਮੀਡੀਆ ਵੀ ਕਹਿੰਦੇ ਆ। ਅੱਜ ਦੇ ਦਿਨ ਇਹਦਾ ਜਨਮ ਹੋਇਆ ਸੀ। ਦੋਸਤੋ, ਦੀਪਕ ਸਿੰਗਲਾ ਜੀ ਦੱਸ ਰਹੇ ਸੀ ਕਿ ਅੱਜ ਦੇ ਦਿਨ ਆ ਜਿਹੜੀ ਲੋਕਾਂ ਦੀ ਆਜ਼ਾਦੀ ਦੀ ਗੱਲ ਕਰਨ ਵਾਲੀ ਜਿਹੜੀ ਸਭ ਤੋਂ ਵੱਡੀ, ਜਿਹਨੂੰ ਦੁਨੀਆ ਦਾ ਹਥਿਆਰ ਮੰਨਿਆ ਜਾਂਦਾ, ਉਹ ਆ ਕਲਮ, ਜਿਹੜੀ ਆਜ਼ਾਦ ਲਿਖਣ ਵਾਲੀ, ਬਾਕਤ ਬੋਲਣ ਵਾਲੀ, ਉਹ ਅੱਜ ਉਸ ਪ੍ਰੈਸ ਦਾ ਅੱਜ ਜਨਮ ਦਿਹਾੜਾ। ਬਹੁਤ ਬਹੁਤ ਪ੍ਰਿੰਟ ਮੀਡੀਆ, ਜਿਹੜੀ ਸੋਸ਼ਲ ਮੀਡੀਆ, ਟੀਵੀ ਚੈਨਲ, ਜਿਹੜੇ ਵੱਡੇ ਚੈਨਲ ਨੇ, ਜਿਹੜੇ ਹੱਕ ਤੇ ਸੱਚ ਦੀ ਅੱਜ ਵੀ BBC ਵਰਗੇ ਜਿਹੜੇ ਚੈਨਲ ਗੱਲ ਕਰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ। ਵਰਲਡ ਦੀ ਪ੍ਰੈਸ ਨੂੰ ਵਧਾਈ ਹੋਵੇ, ਕਿਉਂਕਿ ਜਿਹੜਾ ਅੱਜ ਦਾ ਦਿਨ ਆ ਉਹ ਬੜਾ ਅਹਿਮ ਦਿਨ ਹੈ। ਅੱਜ ਦੇ ਦਿਨ ਇਸ ਸੋਸ਼ਲ ਮੀਡੀਆ ਜਿਹੜੀ ਅੱਜ ਆਪਾਂ ਪਲੇਟਫਾਰਮ ਲੈ ਕੇ ਬੈਠੇ ਆ, ਪਹਿਲਾਂ ਦੋਸਤੋ ਅਖਬਾਰਾਂ ਦੇ ਵਿੱਚ ਜਿਹੜੀ ਕਲਮ ਆ ਉਹ ਬਾਕੂਬਤ ਬੋਲਦੀ ਹੁੰਦੀ, ਜਿਨ੍ਹਾਂ ਨੇ ਹੱਕ ਤੇ ਸੱਚ ਦੀ ਗੱਲ ਕਰਨੀ। ਜਦੋਂ ਜ਼ੁਲਮ ਹੁੰਦਾ ਸੀ, ਉਦੋਂ ਲੋਕ ਆਪਣੀ ਗੱਲ ਅਖਬਾਰਾਂ ਰਾਹੀਂ, ਜਿਹਨੂੰ ਚੌਥਾ ਥੰਮ੍ਹ ਮੰਨਿਆ ਜਾਂਦਾ ਸੀ, ਉਹਦੇ ਰਾਹੀਂ ਕਰਦੇ, ਰੇਡੀਓ ਰਾਹੀਂ ਕਰਦੇ, ਟੀਵੀਆਂ ਰਾਹੀਂ ਕਰਦੇ। ਅੱਜ ਤੁਸੀਂ ਫੇਰ ਪ੍ਰੈਸ, ਸੋਸ਼ਲ ਮੀਡੀਆ, YouTube, Instagram ਤੇ ਸੋਸ਼ਲ ਮੀਡੀਆ ਤੇ ਫੇਸਬੁੱਕ ਦੇ ਰਾਹੀਂ ਜਿਹੜੀ ਅੱਜ ਵੀ ਹੱਕ ਤੇ ਸੱਚ ਦੀ ਲੜਾਈ ਜਿਹੜੀ ਕਲਮ ਲਿਖਦੀ ਆ, ਤੇ ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਆ। ਸਾਡੇ ਬਰਨਾਲਾ ਸ਼ਹਿਰ ਦੇ ਦੀਪਕ ਸਿੰਗਲਾ ਜੀ ਜਿਹੜੇ ਹੱਕ ਤੇ ਸੱਚ ਦੀ ਗੱਲ ਕਰਦੇ ਆ, ਹਮੇਸ਼ਾ ਹੀ ਜਦੋਂ ਵੀ ਕੋਈ ਕੌਮ ਤੇ ਭੀੜ ਪੈਂਦੀ ਆ, ਹਰ ਇੱਕ ਮੋਰਚੇ ਤੇ ਜਾ ਕੇ ਖੜ੍ਹਦੇ ਆ, ਚਾਹੇ ਉਹ ਕਿਸਾਨੀ ਮੁੱਦਾ ਹੋਵੇ, ਚਾਹੇ ਉਹ ਜਵਾਨੀ ਦਾ ਮੁੱਦਾ ਹੋਵੇ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋਵੇ, ਚਾਹੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਹੋਵੇ। ਤੇ ਮੇਰਾ ਇਹਨਾਂ ਨੂੰ ਸਲੂਟ ਆ, ਸਿਰ ਝੁਕਦਾ ਇਸ ਭਰਾ ਅੱਗੇ, ਕਿਉਂਕਿ ਜਦੋਂ ਵੀ ਕੋਈ ਕੌਮ ਤੇ ਭੀੜ ਪੈਂਦੀ ਆ, ਇਹਨਾਂ ਨੇ ਉੱਪਰ ਉੱਠ ਕੇ ਕਿਸੇ ਵੀ ਧਰਮ ਦੀ ਅੱਜ ਤੱਕ ਇਹਨਾਂ ਨੇ ਤਕੜਿਆਂ ਹੋ ਕੇ ਮਨਾਦ ਨਹੀਂ ਕੀਤੀ। ਇਹਨਾਂ ਨੇ ਕੀਤੀ ਹੈ ਜਿਹਦੇ ਤੇ ਜ਼ੁਲਮ ਹੋ ਰਿਹਾ, ਜਿਹਦੇ ਗਊ ਗਰੀਬ ਦੀ ਰੱਖਿਆ ਦਾ ਜਿਹੜਾ ਕਿਸੇ ਵੀ ਧਰਮ ਨੇ ਸਾਨੂੰ ਸਿਖਾਇਆ, ਜਦੋਂ ਇਨਸਾਨ ਤੇ ਜ਼ੁਲਮ ਹੁੰਦਾ ਉਦੋਂ ਅਸੀਂ ਤੁਸੀਂ ਡਟ ਕੇ ਖੜ੍ਹ ਜਾਂਦੇ ਆ। ਇਹ ਪ੍ਰੈਸ ਆ ਜਿਹੜੀ ਡਟ ਕੇ ਖੜ੍ਹਦੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨ। ਮੈਂ ਉਂਕਾਰ ਸਿੰਘ ਬਰਾੜ, ਸੀਨੀਅਰ ਆਗੂ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।